ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਸਾਡੀ ਸਾਰੀ ਫੈਮਿਲੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅੱਜ ਅਸੀਂ ਘਰ ਬਣਾਉਣ ਜਾ ਰਹੇ ਹਾਂ ਮਿੱਠੇ ਵਿੱਚ ਬਦਾਨਾ ਤੇ ਨਾਲ ਅਸੀਂ ਸੇਵੀਆਂ ਬਣਾਵਾਂਗੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਹੁਤ ਆਰਾਮ ਨਾਲ ਘਰ ਬਦਾਨਾ ਸੇਵੀਆਂ ਬਣਾ ਕੇ ਰੈਡੀ ਕਰ ਸਕਦੇ ਹੋ। ਅੱਜ ਅਸੀਂ ਤੁਹਾਡੇ ਨਾਲ ਸਾਰੀ ਰੈਸਿਪੀ ਸ਼ੇਅਰ ਕਰਾਂਗੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਇੱਥੇ ਅਸੀਂ 100 ਗ੍ਰਾਮ ਉੜਦ ਦੀ ਦਾਲ ਯੂਜ਼ ਕਰ ਰਹੇ ਹਾਂ। ਇਹਨੂੰ ਅਸੀਂ 3 ਤੋਂ 4 ਘੰਟਿਆਂ ਲਈ ਪਾਣੀ ਵਿੱਚ ਭਿਓ ਕੇ ਰੱਖ ਲਿਆ ਸੀ। ਹੁਣ ਇਹਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਾਂਗੇ ਔਰ ਚੰਗੇ ਤਰੀਕੇ ਗ੍ਰਾਈਂਡ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਅਸੀਂ ਕਿੰਨੇ ਵਧੀਆ ਤਰੀਕੇ ਪੇਸਟ ਬਣਾ ਕੇ ਰੈਡੀ ਕਰ ਲਈ ਹੈ ਦਾਲ ਦੀ। ਬਿਲਕੁਲ ਸਮੂਥ ਜਿਹਾ ਬੈਟਰ ਬਣਾ ਕੇ ਰੈਡੀ ਕਰਨਾ ਹੈ। ਇਹਨੂੰ ਬਿਲਕੁਲ ਵਧੀਆ ਤਰੀਕੇ ਗ੍ਰਾਈਂਡ ਕਰਨਾ ਹੈ, ਬਿਲਕੁਲ ਵੀ ਇਹ ਦਾਣੇਦਾਰ ਨਹੀਂ ਹੋਣਾ ਚਾਹੀਦਾ। ਹੁਣ ਅਸੀਂ ਸਾਰੇ ਮਟੀਰੀਅਲ ਨੂੰ ਇੱਕ ਪਰਾਤ ਵਿੱਚ ਕੱਢ ਲਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਹਥੇਲੀ ਦੇ ਨਾਲ ਚੰਗੇ ਤਰੀਕੇ ਫੈਂਟਣਾ ਹੈ। ਪੂਰੇ 10 ਮਿੰਟ ਤੱਕ ਇਹਨੂੰ ਰੈਗੂਲਰ ਅਸੀਂ ਫੈਂਟਣਾ ਹੈ, ਬਿਲਕੁਲ ਵੀ ਹੱਥ ਨਹੀਂ ਰੋਕਣਾ। ਔਰ ਜਿਹੜੀ ਸਾਈਡ ਅਸੀਂ ਇੱਕ ਵਾਰੀ ਫੈਂਟਣਾ ਸ਼ੁਰੂ ਕਰਤਾ ਹੈ, ਉਸੇ ਸਾਈਡ ਹੀ ਫੈਂਟਣਾ ਹੈ, ਦੂਸਰੀ ਸਾਈਡ ਨਹੀਂ ਫੈਂਟਣਾ, ਅਦਰਵਾਈਜ਼ ਤੁਹਾਡਾ ਸਾਰਾ ਮਟੀਰੀਅਲ ਖਰਾਬ ਹੋ ਜਾਏਗਾ ਔਰ ਬਦਾਨੇ ਚੰਗੇ ਨਹੀਂ ਬਣ ਕੇ ਰੈਡੀ ਹੁੰਦੇ ਅਗਰ ਅਸੀਂ ਦੋਨੋਂ ਸਾਈਡ ਤੋਂ ਘੁਮਾਵਾਂਗੇ। ਦੇਖ ਸਕਦੇ ਹੋ ਗਾਈਜ਼, ਰੈਗੂਲਰ 10 ਮਿੰਟ ਤੱਕ ਘੁਮਾਉਣ ਨਾਲ ਸਾਡਾ ਮਟੀਰੀਅਲ ਫਲਫੀ ਹੋ ਗਿਆ ਔਰ ਡਬਲ ਵੀ ਹੋ ਗਿਆ ਹੈ। ਹੁਣ ਅਸੀਂ ਇਹਨੂੰ ਪਾਣੀ 'ਚ ਪਾ ਕੇ ਚੈੱਕ ਕਰਾਂਗੇ ਤੇ ਪਤਾ ਲੱਗੂਗਾ ਸਾਡਾ ਮਟੀਰੀਅਲ ਪਰਫੈਕਟ ਬਣ ਕੇ ਰੈਡੀ ਹੋਇਆ ਹੈ ਜਾਂ ਨਹੀਂ। ਇਸ ਤਰੀਕੇ ਤੁਸੀਂ ਇੱਕ ਬਾਉਲ ਵਿੱਚ ਪਾਣੀ ਲਓ ਤੇ ਇਹਦੇ ਵਿੱਚ ਇਹਨੂੰ ਐਡ ਕਰੋ। ਅਗਰ ਤੇ ਮਟੀਰੀਅਲ ਇਸ ਤਰੀਕੇ ਪਾਣੀ ਵਿੱਚ ਉੱਪਰ ਆ ਜਾਏ, it means ਕਿ ਤੁਹਾਡਾ ਪੂਰਾ ਬੈਟਰ ਵਧੀਆ ਬਣ ਕੇ ਰੈਡੀ ਹੋਇਆ ਹੈ। ਅਗਰ ਨਹੀਂ ਆਂਦਾ, ਫਿਰ ਤੁਸੀਂ ਦੁਬਾਰਾ ਉਹਨੂੰ 10 ਮਿੰਟ ਤੱਕ ਫੈਂਟਾ ਦਿਓ ਔਰ ਦੁਬਾਰਾ ਚੈੱਕ ਕਰੋ। ਉਸ ਤੋਂ ਬਾਅਦ ਹੀ ਨੈਕਸਟ ਸਟੈਪ ਕਰਨਾ ਹੈ। ਹੁਣ ਅਸੀਂ ਇੱਕ ਪਰਾਤ ਵਿੱਚ 50 ਗ੍ਰਾਮ ਵੇਸਣ ਐਡ ਕੀਤਾ ਹੈ। ਅਗਰ ਤੁਸੀਂ ਜ਼ਿਆਦਾ ਮਟੀਰੀਅਲ ਯੂਜ਼ ਕਰ ਰਹੇ ਹੋ, ਫਿਰ 50 ਤੋਂ ਥੋੜਾ ਵੱਧ ਵੀ ਯੂਜ਼ ਕਰ ਸਕਦੇ ਹੋ ਵੇਸਣ। ਹੁਣ ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਐਡ ਕਰਾਂਗੇ ਤੇ ਚੰਗੇ ਤਰੀਕੇ ਵੇਸਣ ਵਿੱਚ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚੋਂ ਸਾਰੇ ਲੰਮਜ਼ ਨਿਕਲ ਜਾਣ, ਗੁਟਲੀਆਂ ਜਿਹੜੀਆਂ ਨਹੀਂ ਬਣਨੀਆਂ ਚਾਹੀਦੀਆਂ। ਬਿਲਕੁਲ ਸਮੂਥ ਜਿਹਾ ਕਰਨਾ ਹੈ ਅਸੀਂ ਵੇਸਣ ਨੂੰ ਵੀ। ਦੇਖ ਸਕਦੇ ਹੋ, ਗਾੜਾ ਗਾੜਾ ਮਟੀਰੀਅਲ ਹੋ ਗਿਆ ਹੈ ਸਾਡਾ ਵੇਸਣ ਦਾ। ਹੁਣ ਇਹਦੇ ਵਿੱਚ ਅਸੀਂ 500 ਗ੍ਰਾਮ ਗੁਨਗੁਨਾ ਪਾਣੀ ਐਡ ਕਰਾਂਗੇ ਔਰ ਵੇਸਣ ਨੂੰ ਚੰਗੇ ਤਰੀਕੇ ਇਹਦੇ ਵਿੱਚ ਘੋਲਾਂਗੇ। ਪਾਣੀ ਬਹੁਤ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ, ਹਲਕਾ ਗੁਨਗੁਨਾ ਹੀ ਹੋਣਾ ਚਾਹੀਦਾ ਹੈ। ਤੇ ਹੁਣ ਅਸੀਂ ਬਿਲਕੁਲ ਵਧੀਆ ਤਰੀਕੇ ਵੇਸਣ ਇਹਦੇ ਵਿੱਚ ਐਡ ਕਰ ਲਿਆ ਹੈ। ਹੁਣ ਇਹਦੇ ਵਿੱਚ ਅਸੀਂ 500 ਗ੍ਰਾਮ ਮੈਦਾ ਐਡ ਕੀਤਾ ਹੈ ਔਰ ਮੈਦੇ ਨੂੰ ਵੀ ਚੰਗੇ ਤਰੀਕੇ ਮਿਕਸ ਕਰਾਂਗੇ ਔਰ ਉਹਦੇ ਵਿੱਚ ਬਿਲਕੁਲ ਵੀ ਗੁਟਲੀਆਂ ਨਹੀਂ ਰਹਿਣ ਦੇਣੀਆਂ, ਬਿਲਕੁਲ ਸਮੂਥ ਜਿਹਾ ਮਟੀਰੀਅਲ ਬਣਾ ਕੇ ਰੈਡੀ ਕਰਨਾ ਹੈ। ਔਰ ਨਾਲ ਹੀ ਹਾਫ ਟੇਬਲ ਸਪੂਨ ਇਹਦੇ ਵਿੱਚ ਅਸੀਂ ਯੈਲੋ ਫੂਡ ਕਲਰ ਐਡ ਕੀਤਾ ਹੈ। ਤੁਸੀਂ ਚਾਹੋ ਤੇ ਔਰੇਂਜ ਫੂਡ ਕਲਰ ਵੀ ਐਡ ਕਰ ਸਕਦੇ ਹੋ, ਜਿਹੜੇ ਕਲਰ ਦੇ ਤੁਹਾਨੂੰ ਜ਼ਿਆਦਾ ਅੱਛੇ ਲੱਗਦੇ ਆ ਬਣਾਉਣੇ, ਉਹ ਕਲਰ ਤੁਸੀਂ ਐਡ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਹਾਫ ਟੇਬਲ ਸਪੂਨ ਮਿੱਠਾ ਸੋਡਾ ਐਡ ਕੀਤਾ ਹੈ। ਉਹਨੂੰ ਐਡ ਕਰਨ ਤੋਂ ਬਾਅਦ ਚੰਗੇ ਤਰੀਕੇ ਅਸੀਂ ਮਟੀਰੀਅਲ ਵਿੱਚ ਮਿਕਸ ਕਰਨਾ ਹੈ। ਉਸ ਤੋਂ ਬਾਅਦ ਜਿਹੜਾ ਪਹਿਲਾਂ ਅਸੀਂ ਦਾਲ ਦਾ ਮਟੀਰੀਅਲ ਬਣਾ ਕੇ ਰੈਡੀ ਕੀਤਾ ਹੈ, ਉਹਦੇ ਵਿੱਚ ਅਸੀਂ ਸਾਰਾ ਮੈਦੇ ਵਾਲਾ ਔਰ ਵੇਸਣ ਵਾਲਾ ਮਟੀਰੀਅਲ ਐਡ ਕਰਾਂਗੇ ਔਰ ਚੰਗੇ ਤਰੀਕੇ ਮਿਕਸ ਕਰਾਂਗੇ, ਬਿਲਕੁਲ ਸਮੂਥ ਜਿਹਾ ਕਰਾਂਗੇ। ਉਸ ਤੋਂ ਬਾਅਦ ਅਸੀਂ ਬਦਾਨਾ ਬਣਾਉਣਾ ਸਟਾਰਟ ਕਰਾਂਗੇ। ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਸਾਡਾ ਮਟੀਰੀਅਲ ਬਣ ਕੇ ਰੈਡੀ ਹੋਇਆ ਹੈ, ਕਲਰ ਵੀ ਕਿੰਨਾ ਜ਼ਿਆਦਾ ਅੱਛਾ ਆਇਆ ਹੈ ਇਹਦਾ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਪੂਰੇ 5 ਮਿੰਟ ਤੱਕ ਫੈਂਟ ਕੇ ਔਰ ਵਧੀਆ ਤਰੀਕੇ ਨਾਲ ਮਿਕਸ ਕਰਨਾ ਹੈ। ਉਸ ਤੋਂ ਬਾਅਦ ਹੀ ਅਸੀਂ ਇਹਨੂੰ ਫਰਾਈ ਕਰਨਾ ਹੈ। ਇਹਨੂੰ ਅਸੀਂ 10 ਮਿੰਟ ਲਈ ਹੁਣ ਰੈਸਟ ਤੇ ਰੱਖ ਦਿੰਨੇ ਆ। ਉਨੀ ਦੇਰ ਤੱਕ ਅਸੀਂ ਚਾਸ਼ਨੀ ਬਣਾ ਕੇ ਰੈਡੀ ਕਰ ਲੈਂਦੇ ਆ। ਇੱਥੇ ਅਸੀਂ ਪੈਨ ਵਿੱਚ ਇੱਕ ਗਲਾਸ ਪਾਣੀ ਐਡ ਕੀਤਾ ਹੈ। ਪਾਣੀ ਜਦੋਂ ਹਲਕਾ ਗੁਨਗੁਨਾ ਹੋ ਗਿਆ ਹੈ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ 800 ਗ੍ਰਾਮ ਖੰਡ ਐਡ ਕੀਤੀ ਹੈ। ਹੁਣ ਖੰਡ ਨੂੰ ਬਿਲਕੁਲ ਚੰਗੇ ਤਰੀਕੇ ਮੈਲਟ ਹੋਣ ਤੱਕ ਅਸੀਂ ਪਕਾਉਣਾ ਹੈ ਤੇ ਵਧੀਆ ਜਿਹੀ ਚਾਸ਼ਨੀ ਬਣਾ ਕੇ ਰੈਡੀ ਕਰਨੀ ਹੈ। ਦੇਖ ਸਕਦੇ ਹੋ ਗਾਇਜ਼, ਕਿੰਨੇ ਵਧੀਆ ਤਰੀਕੇ ਨਾਲ ਚਾਸ਼ਨੀ ਵਿੱਚ ਤਾਰ ਬਣਨੀ ਸ਼ੁਰੂ ਹੋ ਗਈ ਹੈ। ਜਦੋਂ ਇਸ ਤਰੀਕੇ ਤਾਰ ਬਣਨੀ ਸ਼ੁਰੂ ਹੋ ਜਾਏ, it means ਕਿ ਤੁਹਾਡੀ ਚਾਸ਼ਨੀ ਬਹੁਤ ਵਧੀਆ ਬਣ ਕੇ ਰੈਡੀ ਹੋਈ ਹੈ। ਹੁਣ ਅਸੀਂ ਇੱਕ ਕੜਾਈ ਵਿੱਚ ਆਇਲ ਗਰਮ ਕਰ ਲਿਆ ਸੀ। ਉਹਦੇ ਵਿੱਚ ਜਿਹੜਾ ਅਸੀਂ ਬਦਾਨੇ ਦਾ ਮਟੀਰੀਅਲ ਬਣਾ ਕੇ ਰੈਡੀ ਕੀਤਾ ਹੈ, ਉਹਨੂੰ ਥੋੜਾ ਥੋੜਾ ਐਡ ਕਰਾਂਗੇ ਔਰ ਬਦਾਨੇ ਕੱਢਦੇ ਜਾਵਾਂਗੇ। ਅਸੀਂ ਛੇਕਾਂ ਵਾਲੀ ਪਰਾਤ ਦਾ ਯੂਜ਼ ਕਰ ਰਹੇ ਹਾਂ, ਤੁਸੀਂ ਚਾਹੋ ਤੇ ਛੇਕਾਂ ਵਾਲੀ ਵੱਡੀ ਸਿੱਪੀ ਵੀ ਯੂਜ਼ ਕਰ ਸਕਦੇ ਹੋ। ਮਟੀਰੀਅਲ ਨੂੰ ਹਲਕਾ ਜਿਹਾ ਹੱਥ 'ਚ ਲੈਣਾ ਹੈ ਔਰ ਬਹੁਤ ਹੀ ਸਮੂਥ ਤਰੀਕੇ ਨਾਲ ਪਰਾਤ ਦੇ ਉੱਤੇ ਅਸੀਂ ਫੈਲਾ ਦੇਣਾ ਹੈ। ਆਪਣੇ ਆਪ ਹੀ ਸ਼ੇਕ ਵਿੱਚੋਂ ਮਟੀਰੀਅਲ ਥੱਲੇ ਆਇਲ 'ਚ ਜਾਏਗਾ ਔਰ ਬਦਾਨਾ ਬਣਨਾ ਸ਼ੁਰੂ ਹੋ ਜਾਏਗਾ। ਦੇਖ ਸਕਦੇ ਹੋ ਗਾਇਸ, ਕਿੰਨੇ ਵਧੀਆ ਤਰੀਕੇ ਨਾਲ ਬਦਾਨਾ ਬਣ ਕੇ ਰੈਡੀ ਹੋਇਆ ਹੈ। ਹੁਣ ਅਸੀਂ ਸਾਰਾ ਬਦਾਨਾ ਫਰਾਈ ਕਰ ਲਿਆ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਨਾਲ ਹੀ ਚਾਸ਼ਨੀ ਵਿੱਚ ਐਡ ਕਰਤਾ ਹੈ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਚਾਸ਼ਨੀ ਵਿੱਚ ਮਿਕਸ ਕਰਨ ਤੋਂ ਬਾਅਦ ਚਾਸ਼ਨੀ ਵਿੱਚੋਂ ਬਾਹਰ ਇੱਕ ਪਰਾਤ ਵਿੱਚ ਕੱਢ ਲਾਂਗੇ। ਸੋ ਇੱਥੇ ਸਾਡੇ ਟੇਸਟੀ ਬਦਾਨਾ ਬਣ ਕੇ ਰੈਡੀ ਹੋ ਗਿਆ ਹੈ। ਹੁਣ ਅਸੀਂ ਕਰਦੇ ਹਾਂ ਸੇਵੀਆਂ ਬਣਾਉਣ ਦੀ ਤਿਆਰੀ। ਸੇਵੀਆਂ ਬਣਾਉਣ ਲਈ ਅਸੀਂ 500 ਗ੍ਰਾਮ ਵੇਸਣ ਯੂਜ਼ ਕਰ ਰਹੇ ਹਾਂ। ਅਗਰ ਤੁਸੀਂ ਵੱਧ ਬਣਾਉਣਾ ਹੈ, ਫਿਰ ਤੁਸੀਂ ਕੁਆਂਟੀਟੀ ਵੇਸਣ ਦੀ ਵਧਾ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਕਾਲੀ ਮਿਰਚੀ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ 100 ਗ੍ਰਾਮ ਸਰ੍ਹੋਂ ਦਾ ਤੇਲ ਐਡ ਕੀਤਾ ਹੈ। ਤੁਸੀਂ ਚਾਹੋ ਤੇ ਰਿਫਾਈਨਡ ਆਇਲ ਵੀ ਐਡ ਕਰ ਸਕਦੇ ਹੋ। ਆਇਲ ਐਡ ਕਰਨ ਤੋਂ ਬਾਅਦ ਚੰਗੇ ਤਰੀਕੇ ਅਸੀਂ ਵੇਸਣ ਨੂੰ ਆਇਲ ਦੇ ਨਾਲ ਮਿਕਸ ਕਰਾਂਗੇ। ਗਾਇਜ਼, ਅਗਰ ਤੁਸੀਂ ਵੀ ਸਰ੍ਹੋਂ ਦਾ ਤੇਲ ਹੀ ਐਡ ਕਰ ਰਹੇ ਹੋ, ਫਿਰ ਤੁਸੀਂ ਉਹਨੂੰ ਕੱਚਾ ਨਹੀਂ ਐਡ ਕਰਨਾ, ਥੋੜਾ ਜਿਹਾ ਕਾੜ ਕੇ ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਨਾ ਹੈ। ਹੁਣ ਅਸੀਂ ਆਇਲ ਨੂੰ ਚੰਗੇ ਤਰੀਕੇ ਵੇਸਣ ਵਿੱਚ ਮਿਕਸ ਕਰ ਲਿਆ ਹੈ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਹਲਕਾ ਹਲਕਾ ਪਾਣੀ ਐਡ ਕਰਾਂਗੇ। ਇੱਕੋ ਦਮ ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰਨਾ, ਬਿਲਕੁਲ ਇਹਦਾ ਗਾੜਾ ਜਿਹਾ ਮਟੀਰੀਅਲ ਬਣਾ ਕੇ ਰੈਡੀ ਕਰਨਾ ਹੈ, ਤਾਂ ਕਿ ਅਸੀਂ ਜਦੋਂ ਸੇਵੀਆਂ ਬਣਾਈਏ ਤੇ ਵਧੀਆ ਤਰੀਕੇ ਸੇਵੀਆਂ ਸਾਡੀਆਂ ਬਣ ਕੇ ਰੈਡੀ ਹੋਣ। ਦੇਖ ਸਕਦੇ ਹੋ, ਹਲੇ ਇਹਦੇ ਵਿੱਚ ਪਾਣੀ ਦੀ ਨੀਡ ਹੈਗੀ ਹੈ, ਇਸ ਕਰਕੇ ਥੋੜਾ ਜਿਹਾ ਹੋਰ ਅਸੀਂ ਪਾਣੀ ਐਡ ਕੀਤਾ ਹੈ। ਇੱਕ ਗਲਾਸ ਅਸੀਂ ਪਾਣੀ ਯੂਜ਼ ਕਰਨ ਲਈ ਲਿਆ ਸੀ, ਉਹਦੇ ਵਿੱਚੋਂ ਸਿਰਫ ਅੱਧਾ ਗਲਾਸ ਹੀ ਪਾਣੀ ਯੂਜ਼ ਕੀਤਾ ਹੈ। ਹੁਣ ਅਸੀਂ ਸੇਵੀਆਂ ਬਣਾਉਣ ਵਾਲੀ ਮਸ਼ੀਨ ਯੂਜ਼ ਕਰਨ ਜਾ ਰਹੇ ਹਾਂ। ਇਹਦੇ ਵਿੱਚ ਅਸੀਂ ਥੋੜਾ ਥੋੜਾ ਮਟੀਰੀਅਲ ਐਡ ਕਰਾਂਗੇ ਔਰ ਇਹਨੂੰ ਪ੍ਰੈਸ ਕਰਕੇ ਨੀਚੇ ਆਇਲ ਵਿੱਚ ਐਡ ਕਰਦੇ ਜਾਵਾਂਗੇ ਔਰ ਫਰਾਈ ਕਰਦੇ ਜਾਵਾਂਗੇ। ਅਗਰ ਤੁਸੀਂ ਥੋੜੀਆਂ ਮੋਟੀਆਂ ਸੇਵੀਆਂ ਕੱਢਣੀਆਂ ਨੇ, ਫਿਰ ਮਟੀਰੀਅਲ ਥੋੜਾ ਪਤਲਾ ਕੱਢ ਸਕਦੇ ਹੋ ਤੁਸੀਂ। ਅਗਰ ਪਤਲੀਆਂ ਸੇਵੀਆਂ ਕੱਢਣੀਆਂ ਨੇ, ਫਿਰ ਇਸ ਤਰੀਕੇ ਦਾ ਮਟੀਰੀਅਲ ਬਣ ਕੇ ਤੁਹਾਡਾ ਰੈਡੀ ਹੋਣਾ ਚਾਹੀਦਾ ਹੈ। ਇਸ ਤਰੀਕੇ ਅਸੀਂ ਮਸ਼ੀਨ ਦੇ ਨਾਲ ਦੇਖ ਸਕਦੇ ਹੋ ਕਿੰਨੇ ਈਜ਼ੀਲੀ ਸੇਵੀਆਂ ਕੱਢ ਲੀਆਂ ਨੇ। ਇਹਨਾਂ ਨੂੰ ਅਸੀਂ 5 ਮਿੰਟ ਤੱਕ ਰੱਖ ਦਿੰਨੇ ਆ। ਜਦੋਂ ਇਹ ਹਲਕੀਆਂ ਠੰਡੀਆਂ ਹੋ ਜਾਣਗੀਆਂ, ਫਿਰ ਇਹਨਾਂ ਨੂੰ ਅਸੀਂ ਕ੍ਰਸ਼ ਕਰਾਂਗੇ। ਸੋ ਇੱਥੇ ਸਾਡੀ ਬਿਲਕੁਲ ਪਰਫੈਕਟ ਸੇਵੀਆਂ ਵੀ ਬਣ ਕੇ ਰੈਡੀ ਹੋ ਚੁੱਕੀਆਂ ਨੇ। ਦੇਖ ਸਕਦੇ ਹੋ ਗਾਇਜ਼, ਬਦਾਨਾ ਸੇਵੀਆਂ ਦੋਨੋਂ ਚੀਜ਼ਾਂ ਕਿੰਨੇ ਵਧੀਆ ਤਰੀਕੇ ਬਣ ਕੇ ਰੈਡੀ ਹੋਈਆਂ ਨੇ ਔਰ ਦੇਖਣ 'ਚ ਵੀ ਕਿੰਨੀ ਜ਼ਿਆਦਾ ਅੱਛਾ ਲੱਗ ਰਿਹਾ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਔਰ ਵੀਡੀਓ ਨੂੰ ਲਾਈਕ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ।